ਕੋੜੇ ਨਾਲ ਹਲਕਾ ਇੱਕ ਟੈਕਨਾਲੋਜੀ ਬੰਦ ਕੋੜੇ ਨਾਲ ਇਹ ਸਾਰਾ ਜਿਹੜੀ ਟੈਕਿੰਗ ਹੁੰਦੀ ਹੈ ਦੇ ਪੈਰ ਦਾ ਬਸ ਸਾਜੀ ਇਹ ਸਪੈਸ਼ਲ ਡਰਾਈਵ ਕਰ ਰਹੇ ਆ ਸਪੈਸ਼ਲ ਚੈਕਿੰਗ ਕਰ ਰਹੇ ਆ ਕਿ ਅੱਜ ਮਾਂ ਜੋਗ ਐਸਓਸੀ ਦੇ ਹੁਕਮ ਮੁਤਾਬਕ ਕਿ ਹਮਲੇ ਕੀ ਜਈ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਟੀਮ ਹੈ ਮੰਡੋ ਟੀਮ ਉਹਨਾਂ ਹੋ ਕੇ ਜਾਰੀ ਇੱਕ ਸਮਾਜ ਦੇ ਵਿੱਚ ਸੈਂਸਰ ਸਕਿਉਰਿਟੀ ਤਾਂ ਜੋ ਕਿ ਜਿਹੜੇ ਆ ਸਮਾਜ ਜਿਹੜਾ ਖਰਾਬ ਕਰਨ ਵਾਲੇ ਤਤੋਂ ਨਿਵਾਂ ਨੂੰ ਥੱਲ ਪਾਉਣ ਵਾਸਤੇ ਇਹ ਸਪੈਸ਼ਲ ਚੈਕਿੰਗ ਕੀਤੀ ਗਈ ਹੈ ਸੋ ਇਹ ਜਾਰੀ ਰਹੇਗੀ ਹਾਲ ਵੀ ਸਾਰਾ ਪੂਰਾ ਸ਼ਹਿਰੀ ਏਰੀਆ ਸਿਟੀ ਰੋਡ ਟਕਰੀ ਬਾਜ਼ਾਰ ਗੁਰਦਾਸ਼ ਸਿੰਘ ਕੰਨ ਸਾਹਿਬ ਉਹ ਹੁੰਦੇ ਹੋਏ ਆਪਣਾ ਨਾਲ ਕਾਹੀ ਕੀਤੀ ਸਾਰੀ ਲਾਗੋ ਚੌਂਗ ਤੇ ਬਾਅਦ ਚ ਇਹਨਾਂ ਨੇ ਅੱਜ ਤੋ 10 ਵਜੇ ਤੱਕ ਇਹ ਰਹਿ ਉਥੇ ਤੇ ਫਸਾ ਹੀ ਗ੍ਰਾਮ ਗੜੀ ਹਾਲ ਅੱਜ ਵੀ ਜੇ ਸ਼ਿਕਾਇਤ ਚਾਹੀਏ ਰੇਲਵੇ ਸਟੇਸ਼ਨ ਦਿੱਤੀ ਗਈ ਹੈ ਸਾਡੇ ਨਾਲ ਸਾਡੇ ਐਸਓਜੀ ਗਰੁੱਪ ਦੇ ਨਾਲੇ ਆਰਪੀਐਫ ਦੇ ਅਫਸਰਾਂ ਨੇ ਜੀਆਰਪੀ ਅੱਦੀ ਸਾਰੀ ਮੌਜੂਦ ਆ ਤੋਂ ਆਪਾਂ ਇਹ ਕੋਸ਼ਿਸ਼ ਜਾਰੀ ਰਹੇਗੀ ਰੋਟੀਨ ਚੈਕਿੰਗ ਹੈ ਸਰ ਦਿਨ ਨਹੀਂ ਸਪੈਸ਼ਲ ਚੈਕਿੰਗ ਹੈ ਜੀ ਔਰ ਰੋਟੀਨ ਵਿੱਚ ਵੀ ਉਹ ਵੇਹੇ ਵੀ ਆਪਣੀ ਡਿਊਟੀ ਚੱਲ ਰਹੀ ਹੈ ਜਿਹਾ ਚੱਲ ਰਹੀ ਹੈ ਲੇਕਿਨ ਇਹ ਸਪੈਸ਼ਲ ਚੈਕਿੰਗ ਵੀ ਹੈ ਸੈਸ ਟੈਸਟ ਨਹੀਂ ਟੈਸਟ ਕਰਨ ਕੀਤਾ ਹੈ ਬਾਕੀ ਇਸ ਦੌਰਾਨ ਵੀ ਸਪੈਸ਼ਲ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਟੀ ਆਉਣ ਵਾਸਤੇ ਮਾ ਜੋ ਡੀਜੀਪੀ ਸਾਹਿਬ ਨੇ ਕਿ ਆਪਾਂ ਸਮਾਜ ਦੇ ਵਿੱਚ ਜਿਹੜੇ ਗਲਤ ਤੱਤਵਾਂ ਨੂੰ ਆਪਾਂ ਖੱਲਬਾਉਣੀ ਹੈ ਕਿ ਉਹ ਆਪਣਾ ਇੱਕ ਡਿਸਪਲਿਨ ਵਿੱਚ ਰਹਿਣ ਸਮਾਜਿਕ ਚੰਗੇ ਨਾਗਰਿਕ ਬਣ ਕੇ ਆਣ ਪ੍ਰੋਜੈਕਟ ਕਰਕੇ ਪਾਇਆ ਗਿਆ ਜੀ ਨਹੀਂ ਬਿਲਕੁਲ ਠੀਕ ਹੈ ਆਪਾਂ ਚੱਕੀ ਤੇ ਕਾਫੀ ਨਾਰਮਲ ਹੀ ਹੈ ਸਰ ਜੀ ਆਪ ਨੂੰ ਜ হা বুল পুশ্য পুৰি টকাৰ